ਹਾਂ ਵੀ ਦੋਸਤੋ, ਆਪਾਂ ਖੜੇ ਆ ਫਰੀਦਕੋਟ ਏਰੀਏ 'ਚ ਤੇ ਆਹ ਤੁਹਾਨੂੰ ਦਿਖਾ ਰਹੇ ਆ ਸਾਰੇ ਟਮਾਟਰਾਂ ਦੀ ਖੇਤੀ। ਇਹ ਏਰੀਆ ਹੀ ਇਹ ਤਕਰੀਬਨ ਗੋਭੀ ਦਾ ਤੇ ਟਮਾਟਰਾਂ ਦਾ। ਤੇ ਪਿੱਛੇ ਆਪਾਂ ਗੋਭੀ ਦੀ ਜਿਹੜੀ ਵੀਡੀਓ ਕਰੀ ਸੀ ਨਾ, ਤੇ ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਦੀ ਗੋਭੀ ਬੰਬੇ ਤੱਕ ਜਾਂਦੀ ਆ, ਵੀ ਬਹੁਤ ਵੱਡੇ ਜਾਣੀ ਕਿ ਬਹੁਤ ਵੱਡਾ ਕਾਰੋਬਾਰ ਇਹਨਾਂ ਦਾ ਗੋਭੀ ਦਾ। ਤੇ ਕਈ ਬੰਦੇ ਤੁਹਾਨੂੰ ਦੱਸਿਆ ਸੀ ਵੀ ਇੱਥੇ ਹੀ ਕਾਰੋਬਾਰ ਆਪਦਾ ਗੋਭੀ ਖੇਤਾਂ 'ਚੋਂ ਲੈ ਕੇ ਵੀ ਕਈ ਵਾਰੀ ਨਾ ਵਪਾਰੀ ਜਿਹੜੇ, ਇੱਕ ਤਾਂ ਵੱਡੇ ਵਪਾਰੀ ਆ, ਇੱਕ ਤਕਰੀਬਨ ਦਲਾਲ ਖੇਤਾਂ ਦੇ ਵਿੱਚੋਂ ਲੈ ਕੇ ਤੇ ਗਾਂਹ ਵਪਾਰੀਆਂ ਨੂੰ ਵੇਚੀ ਜਾਂਦੇ ਆ। ਬਹੁਤ ਜਾਣੀ ਕਿ ਕਾਫੀ ਵੱਡਾ ਕਾਰੋਬਾਰ ਆ। ਤੇ ਇਹ ਜਿਹੜਾ ਤੁਹਾਨੂੰ ਦੱਸਿਆ ਵੀ ਇੱਥੇ ਬੌਰਗੇ ਸਿੱਖਾਂ ਦੀ ਬਰਾਦਰੀ ਬਹੁਤ ਆਏ ਪਿੰਡ ਦੇ ਵਿੱਚ। ਤੇ ਉਦੋਂ ਤੁਸੀਂ ਨਾ ਜਾਣੀ ਕਿ ਤਕਰੀਬਨ ਕਈ ਬੰਦਿਆਂ ਨੇ ਮਜ਼ਾਕ ਜਿਹਾ ਮੰਨਿਆ ਸੀ ਵੀ ਤਕਰੀਬਨ ਬਹੁਤ ਇੱਥੇ ਕੋਠੀਆਂ ਕਾਠੀਆਂ ਉਹਨਾਂ ਦੀਆਂ ਪਾਈਆਂ ਹੋਈਆਂ, ਜਾਣੀ ਕਿ ਕਮਾਈ ਮਿਹਨਤੀ ਬੰਦੇ ਆ ਕਮਾਈ ਵਾਲੇ। ਤੇ ਹਰ ਇੱਕ ਦੇ ਘਰੇ ਟਰੈਕਟਰ ਜਾਣੀ ਕਿ ਵਧੀਆ ਚੰਗੇ ਟਰੈਕਟਰ ਖੜੇ ਆ, ਜਿਵੇਂ ਅੰਦਾਜ਼ਾ ਨਹੀਂ ਲਾ ਸਕਦਾ ਕੋਈ ਵੀ ਵੀਹ ਤੀਹ ਕਿੱਲਿਆਂ ਵਾਲਾ ਜ਼ਿਮੀਂਦਾਰ ਜਿਹੜੇ ਹਿਸਾਬ ਨਾਲ ਆਪਣੇ ਆਮ ਏਰੀਆ 'ਚ ਹੁੰਦਾ ਨਾ, ਤੇ ਉਸ ਹਿਸਾਬ ਨਾਲ ਇਹਨਾਂ ਦਾ ਕਾਰੋਬਾਰ ਆ। ਤੇ ਆਹ ਤੁਹਾਨੂੰ ਦਿਖਾਵਾਂਗੇ।
ਇਹ ਜਿਹੜਾ ਨਾ ਦੋਸਤੋ ਦਿਖਾਉਣੇ ਆਪਾਂ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਘੁਗਿਆਣਾ ਗਾ ਤੇ ਸਬਜ਼ੀ ਦਾ ਹੱਬ ਬਣ ਚੁੱਕਿਆ। ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਇੱਕ, ਤੇ ਉਦੋਂ ਗੋਭੀ ਵੇਲੇ ਪਾਈ ਸੀ, ਤੇ ਉਦੋਂ ਟਮਾਟਰਾਂ ਦੀ ਇਹ ਪਨੀਰੀ ਇਹਨਾਂ ਦੀ ਲਾਈ ਹੋਈ ਸੀ। ਤੇ ਇਹ ਤਕਰੀਬਨ ਤਿੰਨ ਫਸਲਾਂ ਇਹ ਕੱਢਦੇ ਆ ਤੇ ਲੱਖ ਰੁਪਈਆ ਠੇਕਾ ਇਹ, ਯਾਨੀ ਕਿ ਨਾ ਲੱਖ ਰੁਪਈਆ ਠੇਕਾ ਹੁੰਦਾ ਇਹਨਾਂ ਦਾ। ਤੇ ਉਹ ਬੋਰਗਾ ਸਿੱਖ ਨਾ ਇਹ ਬਰਾਦਰੀ ਆਪਾਂ ਉਹ ਜਾਣਦੇ ਹੀ ਆ ਵੀ ਕੰਮ ਨੂੰ ਬਹੁਤ ਕਰੜੀ ਹੁੰਦੀ ਆ। ਤੇ ਆਹ ਵੇਖੋ ਸਾਰਾ ਲੇਬਰ ਜਿੰਨੀ ਆਪਦੀ ਘਰ ਦੇ ਹੋਰ ਤਕਰੀਬਨ ਇਹਨਾਂ ਦੇ ਵੀਡੀਓ ਵੀਡੀਓ ਵੀ ਚੱਲਦੀਆਂ, ਤੇ ਲੇਬਰ ਪਾਸੇ ਪਾਸੇ ਇੱਥੇ ਮਿਲ ਵੀ ਬਹੁਤ ਜਾਂਦੀ ਹੈ। ਇੱਥੇ ਪਿੰਡ ਬੋਰਗਾ ਸਿੱਖਾਂ ਦੇ ਬਹੁਤ ਕਾਫੀ ਹੈ। ਤੇ ਯਾਰ ਜਿਵੇਂ ਪਹਿਲਾਂ ਆਪਣਾ ਨਰਮੇ ਦਾ ਹੁੰਦਾ ਸੀ ਨਾ, ਵੀ ਨਰਮੇ ਦੇ ਵਿੱਚ ਚੋਣੀਆਂ ਭਾਲੀਆਂ ਨਹੀਂ ਸੀ ਹੁੰਦੀਆਂ ਹੁੰਦੀਆਂ ਸੀ ਚੁਗਣ ਵਾਲੀਆਂ, ਤੇ ਉਵੇਂ ਇੱਥੇ ਵੀ ਹੁਣ ਲੇਬਰ ਨਾ ਭਾਲੀ ਨਹੀਂ ਸੀ ਹੁੰਦੀ ਵੀ ਯਾਨੀ ਕਿ ਇੰਨਾ ਸੀਜ਼ਨ ਚੱਲ ਰਿਹਾ ਲੇਬਰ ਦਾ। ਤੇ ਆਹ ਤੁਹਾਨੂੰ ਸਾਰਾ ਜਿਹੜਾ ਦ੍ਰਿਸ਼ ਆ ਉਹ ਦਿਖਾ ਰਹੇ ਆ, ਤੇ ਤੁਹਾਡੀ ਗੱਲ ਵੀ ਕਰਾਵਾਂਗੇ ਬਾਈ ਜੀ।
ਘੁਗਿਆਣਾ।
ਘੁਗਿਆਣਾ ਪਿੰਡ। ਤੇ ਤਕਰੀਬਨ ਇੱਥੇ ਕਿੰਨਾ ਕੁ ਲੱਗਦਾ ਟਮਾਟਰ?
ਟਮਾਟਰ ਬਥੇਰਾ, ਸਾਰੇ ਟਮਾਟਰ ਹੀ ਹੁੰਦੇ।
ਤੇ ਕਿੰਨੀ ਕਿਹੜੀਆਂ ਕਿਹੜੀਆਂ ਫਸਲਾਂ ਕੱਢਦੇ ਆ ਇਹ ਆਮ ਜਿਹੜੇ ਲਾਉਂਦੇ ਆ ਟਮਾਟਰ?
ਟਮਾਟਰ ਦੀ ਤੇ ਗੋਭੀ ਦੀ ਫਸਲ।
ਅੱਛਾ, ਗੋਭੀ ਤੇ ਟਮਾਟਰ ਤਕਰੀਬਨ ਇਹ ਹੁੰਦਾ ਵਾਲਾ, ਤੇ ਹੋਰ ਫਸਲ ਤਾਂ ਮੈਂ ਵੇਖੀ ਨਹੀਂ ਆਮ ਏਰੀਆ 'ਚ, ਮੱਕੀ ਮੁੱਕੀ ਤੇ ਹੁੰਦੀ ਆ ਜਾਂ ਝੋਨਾ ਝਾਨਾ।
ਹਾਂਜੀ, ਇਹੀ ਫਸਲ ਹੁੰਦੀ ਆ। ਹਾਂ, ਨਹੀਂ ਇੱਧਰ ਨਹੀਂ ਹੁੰਦੀ ਮੱਕੀ, ਇੱਧਰ ਲਾਉਂਦੇ।
ਹਾਂ, ਤੇ ਕਣਕ ਕੁਣਕ ਵਾਲਾ ਏਰੀਆ ਬਹੁਤ ਘੱਟ ਆ ਇੱਥੇ।
ਹਾਂ, ਕਣਕ ਵੀ ਹੁੰਦੀ ਆਉਂਦਾ।
ਅੱਛਾ, ਤੇ ਜਾਣੀ ਕਿ ਜ਼ਿਆਦਾਤਰ ਗੋਭੀ ਤੇ ਮਟਰ ਟਮਾਟਰ ਹੀ ਹੁੰਦੇ ਹੈਗੇ, ਤੇ ਕਾਫੀ ਦੂਰ ਤੱਕ ਪਹੁੰਚਦੇ ਹੋਣਗੇ ਤਾਂ।
ਹਾਂ, ਗੋਭੀ ਦੇ ਟਮਾਟਰ ਹੀ ਹੁੰਦੇ ਆ। ਹਾਂਜੀ, ਬਹੁਤ ਦੂਰ ਜਾਂਦੇ ਆ।
ਤੇ ਇਹ ਵਾਹਣ ਫਿਰ ਠੇਕੇ ਤੇ ਹੁੰਦਾ ਕਿ ਤੁਹਾਡਾ ਆਪਦੇ ਲਏ ਹੁੰਦੇ ਹੈਗੇ?
ਨਹੀਂ, ਠੇਕੇ ਤੇ ਆ ਜੀ, ਠੇਕੇ ਤੇ ਹੁੰਦੇ ਆ।
ਠੇਕੇ ਤੇ। ਤੇ ਮਿਹਨਤ ਤਾਂ ਕਾਫੀ ਪੈ ਜਾਂਦੀ ਹੈ ਨਾ।
ਹਾਂਜੀ, ਮਿਹਨਤ ਪੈ ਜਾਂਦੀ ਹੈ ਜੀ।
ਤੇ ਉਹ ਜਿਹੜੀ ਕਮਾਈ ਕਮੂਈ ਆਮ ਦੂਜੇ ਜ਼ਿਮੀਂਦਾਰ, ਜਿਵੇਂ ਆਪਾਂ ਹੁਣ ਕਣਕ ਝੋਨੇ 'ਚ ਵੜੇ ਵੇ ਆ, ਤੇ ਉਹਦੇ ਨਾਲੋਂ ਇਹਦੇ 'ਚ ਫਾਇਦਾ ਹੈ ਸਬਜ਼ੀ 'ਚ?
ਹਾਂਜੀ। ਹਾਂ, ਉਹ ਤਾਂ ਹੈ ਫਾਇਦਾ ਤਾਂ ਕੋਈ ਲੱਗ ਜੇ ਤਾਂ ਫਿਰ ਤਾਂ ਫਾਇਦਾ ਹੀ।
ਹਾਂ, ਇਹ ਵੀ ਦੋਸਤੋ ਗੱਲ ਇਹ ਆ ਵੀ ਇਹ ਬਾਈ ਨਾ ਇਹ ਗੱਲ ਤੁਹਾਨੂੰ ਪਹਿਲਾਂ ਵੀ ਆਪਾਂ ਦਿਖਾਈ ਸੀ ਵੀ ਆਮ ਤਕਰੀਬਨ ਨਾਲੇ ਤਾਂ ਪਾਣੀ ਦਾ ਬਚਤ ਆ ਗਈ, ਤੇ ਨਾਲੇ ਇਹ ਨਾ ਗੱਲਾਂ 'ਚੋਂ ਆਪਾਂ ਨੂੰ ਨਿਕਲਣਾ ਪਊਗਾ। ਤੇ ਆਹ ਸਾਰੀ ਨਾ ਲੇਬਰ ਆਹ ਤੁਹਾਨੂੰ ਦਿਖਾ ਦਿੰਨੇ ਆ, ਤੇ ਸਾਰੀ ਲੇਬਰ ਲੱਗੀ ਵੀ ਆ ਤੋੜਨ ਤੋਂ। ਕਾਫੀ ਜਾਣੀ ਕਿ ਵੱਡਾ ਏਰੀਆ ਇਹ ਆ, ਤਾਂ ਤੁਹਾਨੂੰ ਆਪਾਂ ਥੋੜਾ ਜਿਹਾ ਏਰੀਆ ਇੰਨਾ ਕੀ ਦਿਖਾਇਆ।
ਤੇ ਬਾਈ ਜੀ ਗੱਲ ਇਹ ਆ, ਹੋਰ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਹੋਰ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ।
ਤੇ ਅ, ਆਪਣਾ ਲੇਬਰ ਨਾਲੇ ਇੱਕ ਹੋਰ ਗੱਲ ਆ, ਜਿਵੇਂ ਹੁਣ ਆਪਣੇ ਨਰਮੇ ਨੁਰਮੇ ਹੁਣੋਂ ਹਟ ਕੇ ਤੇ ਲੇਬਰ ਵੀ ਤਕਰੀਬਨ ਬਾਲ ਬੱਚੇ ਦੀ ਸਾਰਿਆਂ ਦੀ ਰਲਵੀਂ ਪੈ ਜਾਂਦੀ ਹੋਊਗੀ ਦਿਹਾੜੀ ਤਕਰੀਬਨ।
ਹਾਂਜੀ। ਹਾਂਜੀ ਹਾਂਜੀ।
ਤੇ ਨਹੀਂ ਤਾਂ ਆਮ ਤਾਂ ਤਕਰੀਬਨ ਮਸ਼ੀਨਰੀ ਦਾ ਯੁੱਗ ਆ ਗਿਆ ਤੇ ਅਗਲਾ ਵੱਢ ਕੇ ਤੇ ਟਰਾਲੀ 'ਚ ਪਾ ਕੇ ਲੈ ਜਾਂਦਾ, ਗਰੀਬ ਜਨਤਾ ਨੂੰ ਵੀ ਇਸ ਗੱਲ ਦਾ ਸੌਖਾ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ।
ਤੇ ਦੋਸਤੋ ਗੱਲ ਇਹ ਆ ਵੀ ਆਹ ਤੁਹਾਨੂੰ ਏਰੀਆ ਦਿਖਾਤਾ, ਉਹ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਫੇਰ ਕਿਸੇ ਦਿਨ ਸਪੈਸ਼ਲ ਆਪਾਂ ਵੀਡੀਓ ਕਰਕੇ ਜਾਵਾਂਗੇ। ਤਾਂ ਦੋ ਮਿੰਟ ਆਪਾਂ ਖੜੇ ਸੀ। ਆਹ ਵੇਖੋ ਗ੍ਰੇਟ ਭਰ ਭਰ ਕੇ ਸ਼ਾਮ ਨੂੰ ਇਹ ਗੱਡੀਆਂ ਭਰ ਦਿੰਦੇ ਆ। ਤੇ ਆ ਵੀ ਕਾਫੀ ਇਹਨਾਂ ਦਾ ਨਾ ਕਾਫੀ ਇਹ ਮਟਰਾਂ ਮੁਟਰਾਂ ਦੀ ਤੇ ਗੋਭੀ ਦੀ, ਟਮਾਟਰਾਂ ਦੀ, ਤੇ ਤਕਰੀਬਨ ਇਹ ਏਰੀਆ ਨਾ ਤਕਰੀਬਨ ਜਿਹੜਾ ਬਹੁਤ ਏਰੀਆ ਇਹ, ਤੇ ਇਹ ਸਾਰਾ ਏਰੀਆ ਜਿਹੜਾ ਹੈਗਾ ਇਹ ਇਹ ਸਬਜ਼ੀ ਵਾਲਾ ਹੀ ਆ। ਤੇ ਆਪਾਂ ਜਿੰਨਾ ਚਿਰ ਇਹ ਖੇਤੀ 'ਚ ਵੜਦੇ ਨਹੀਂ ਇਹਨਾਂ ਗੱਲਾਂ 'ਚ, ਤੇ ਉਨਾ ਚਿਰ ਆਪਣਾ ਤਕਰੀਬਨ ਨਾਲੇ ਤਾਂ ਪਾਣੀ ਦੀ ਬਚਤ ਤੇ ਨਾਲੇ ਊਂ ਰੋਜ਼ ਦੇ ਪੈਸੇ ਆ। ਤੇ ਧੰਨਵਾਦ ਤੁਹਾਡਾ।
ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ ਲਾਜ਼ਮੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਚੰਗੀ ਲੱਗੇ ਤਾਂ।